ਸੇਵਾ, ਸਤਸੰਗ, ਦਾਨ ਔਰ ਨਾਮ, ਇਹ ਚਾਰ ਪਦਾਰਥ ਫੇਰ ਪ੍ਰਾਪਤ ਹੁੰਦੇ ਆ। ਇਹਦੇ ਲਈ ਜੀਵ ਨੂੰ ਕਰਮ ਕਰਨਾ ਪੈਂਦਾ। ਸੋ ਆਪਾਂ ਸਤਸੰਗ ਵੀ ਕਰੋ, ਸੇਵਾ ਵੀ ਕਰੋ, ਪੁੰਨ ਦਾਨ, ਪਰ ਪੂਰਨ ਕਰਮ ਨਾਮ ਹੈ। ਨਾਮ ਤੋਂ ਬਿਨਾ ਸਾਰਾ ਕੁਝ ਅਧੂਰਾ। ਜੇ ਸੰਗਤ ਵਿੱਚ ਆਉਂਦੇ ਰਹੇ, ਨਾਮ ਦੀ ਪ੍ਰਾਪਤੀ ਨਾ ਕਰੀ, ਫਿਰ ਅਧੂਰੇ ਆ। ਇਸ ਲਈ ਸੇਵਾ ਵੀ ਕਰਨੀ ਜ਼ਰੂਰੀ ਹੈ। ਜੇ ਸੇਵਾ ਕਰਿਆ, ਸੰਗਤ ਨਾ ਕਰੀ, ਅਧੂਰਾ। ਜੇ ਸੇਵਾ ਤੇ ਸਤਸੰਗ ਕਰਿਆ, ਪੁੰਨ ਦਾਨ ਨਾ ਕਰਿਆ ਤੇ ਨਾਮ ਨਾ ਜਪਿਆ। ਹਰ ਚੀਜ਼ ਜੇ ਕੇਵਲ ਬੰਦਾ ਕਹਿੰਦਾ ਮੈਂ ਪੁੰਨ ਦਾਨ ਕਰਦਾ ਤੇ ਸੇਵਾ ਨਾ ਕਰੀ, ਕੱਲੇ ਪੁੰਨ ਦਾਨ ਨਾਲ ਤੌਰੇ ਰਹਿ ਜਾਂਗੇ, ਸਵਰਗਾਂ ਤੋਂ ਗਾਂਹ ਨਹੀਂ ਪਹੁੰਚਿਆ ਜਾਣਾ। ਜੇ ਸੇਵਾ ਕਰਾਂਗੇ, ਇਹਦੀ ਮਹਾਨਤਾ। ਫਿਰ ਜਿਹੜੇ ਮਨ ਦੀ ਸੰਤੁਸ਼ਟੀ ਸੇਵਾ ਕਰਕੇ ਹੁੰਦੀ ਆ, ਸੰਤੁਸ਼ਟੀ ਜਿਹੜੀ ਕਹਿੰਦੇ ਨਾ ਕਾਮਨਾ ਤੋਂ ਰਹਿਤ ਹੋਣਾ। ਜਿੰਨਾ ਚਿਰ ਜੀਵ ਸੇਵਾ ਨਹੀਂ ਕਰਦਾ, ਉਹਨਾਂ ਚਿਰ ਕਾਮਨਾ ਤੋਂ ਰਹਿਤ ਨਹੀਂ ਹੋ ਸਕਦਾ, ਤੇ ਜਿੰਨਾ ਚਿਰ ਸਤਸੰਗ ਨਹੀਂ ਕਰਦਾ, ਉਹਨਾਂ ਚਿਰ ਨਾਮ ਦੇ ਮਹਾਤਮ ਦਾ ਨਹੀਂ ਪਤਾ ਲੱਗਦਾ। ਇਸ ਲਈ ਕਰਮ ਪਹਿਲਾਂ ਕੋਈ ਕਰੋ, ਇੱਕ ਤੋਂ ਦੂਜਾ, ਦੂਜੇ ਤੋਂ ਤੀਜਾ ਤੇ ਚੌਥਾ ਪੂਰਨ ਕਰਮ ਨਾਮ ਹੈ। ਨਾਮ ਤੋਂ ਬਿਨਾ ਸਾਰਾ ਕੁਝ ਅਧੂਰਾ। ਜੇ ਬਾਕੀ ਸਾਰੇ ਕਾਰਜ ਕਰ ਲੋ, ਜੇ ਨਾਮ ਨਾ ਜਪਿਆ ਫਿਰ ਅਧੂਰੇ ਆ। ਪੂਰਨ ਕਰਮ, ਪੂਰਨ ਕਰਮ ਨਾਮ ਜਪਣਾ।